ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਿਰਜੇਕਿਆਂ ਦੇ ਵਿੱਚ। ਮਿਰਜੇ ਕੇ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਤੇ ਮਿਰਜੇ ਕੇ ਪਿੰਡ ਤੋਂ ਜਦੋਂ ਤੁਸੀਂ ਕੱਬਰ ਵੱਛੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਨੀ ਆ ਮਿੱਤਰੋ, ਸਰਕਾਰੀ ਸਕੂਲ ਲੰਘਣਾ ਵਾ, ਸਕੂਲ ਤੋਂ ਲੰਘਾ ਕੋਠੀਆਂ ਲੰਘਣੀਆਂ, ਕੋਠੀਆਂ ਤੋਂ ਬਾਅਦ ਤੁਸੀਂ ਸਿੱਧਾ ਅੱਗੇ ਵਾੜ ਜਾਓਗੇ, ਚਿੱਟਾ ਥੜਾ ਲੰਘਣਾ ਵਾ ਮਿੱਤਰੋ। ਬੋਰਡ ਲੱਗਾ ਹੋਇਆ ਵਾ, ਬੋਰਡ ਦੇ ਨਾਲ ਹੀ ਥੜਾ ਚਿੱਟਾ ਬਣਿਆ ਹੋਇਆ। ਥੜਾ ਲੰਘਣ ਤੋਂ ਬਾਅਦ ਥੜੇ ਵਾਲੀ ਸਾਈਡ ਹੀ ਪਹਿਲੀ ਪਈ ਕੱਚੀ ਮੁੜ ਇੱਟਾਂ ਵਾਲੀ ਮੁੜਦੀ ਆ, ਸੌਰੀ ਮਿੱਤਰੋ, ਤੇ ਉਹ ਪਈ ਦੇ ਉੱਤੇ ਆ ਕੇ ਤੁਸੀਂ ਬਾਈ ਦੇ ਘਰੇ ਆਉਣਾ ਵਾ ਮਿੱਤਰੋ। ਕੀ ਨਾਮ ਆ, ਕਿਹੜੇ ਘਰ ਦੇ ਵਿੱਚ ਮੈਂ ਖੜੀ ਆ, ਆਓ ਜਾਣਦੇ ਆ ਬਾਈ ਤੋਂ ਸਾਰੀ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, ਵਧੀਆ ਜੀ, ਮਾਲਕ ਦੀ ਕਿਰਪਾ ਜੀ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ। ਆਪਣਾ ਨਾਮ ਦੱਸ ਦਈਏ ਕਿਹਨਾਂ ਨੇ?
ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ। ਅੰਮ੍ਰਿਤ ਬਾਈ, ਘਰ ਤਾਂ ਮੈਂ ਸਹੀ ਦੱਸਤਾ ਹਨਾ, ਇਹ ਡਿਟੇਲ ਆ ਨਾ ਜਿਵੇਂ ਦੱਸਿਆ ਮੈਂ?
ਹਾਂਜੀ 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 ਹਾਂਜੀ।
ਠੀਕ ਆ। ਅੱਛਾ ਅੰਮ੍ਰਿਤ ਬਾਈ, ਜਿਹੜੇ ਮੈਂ ਵੇਚਣੀ ਆਪਾਂ, ਕਿੰਨਵਾਂ ਸੂਆ ਸੂੰਦੀ ਐ ਐਤਕੀ ਬਾਈ?
ਇਹ ਤੀਜੇ ਸੂਏ ਸੂਣੀ ਹੈ ਜੀ।
ਤੀਜੇ ਸੂਏ ਸੂਣਾ ਮੈਨੇ।
ਹਾਂਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਹਾਂ, ਰਹਿੰਦਾ ਪੰਜ ਸੱਤ ਦਿਨ ਲੈ ਜੂ ਜੀ।
ਠੀਕ ਆ। ਦੁੱਧ ਕਿੰਨਾ ਦੇ ਦਿੰਦੀ ਆ ਅੰਮ੍ਰਿਤ ਬਾਈ?
ਦੁੱਧ ਸੋਲਾਂ ਲੀਟਰ ਹੈਗਾ ਜੀ।
ਚੌਦਾਂ ਲੀਟਰ ਚੋਇਆ ਹੋਇਆ, ਸੋਲਾਂ ਲੀਟਰ।
ਸੋਲਾਂ ਸੋਲਾਂ ਜੀ, ਸੋਲਾਂ। ਹਾਂਜੀ ਹਾਂਜੀ।
ਅੱਛਾ ਅੰਮ੍ਰਿਤ ਬਾਈ, ਜੇ ਕੋਈ ਘਰੇ ਰੱਖਣ ਵਾਲਾ ਭਰਾ ਲਿਆ ਜਾਵੇ, ਲਾਂਭਾ ਤਾਂ ਨਹੀਂ ਆਉਂਦਾ?
ਯਾਰ ਫੁੱਲ ਗਾਰੰਟੀ ਹੋਊਗੀ ਆਪਣੀ, ਭਾਵੇਂ ਜਵਾਕ ਬਹਿ ਕੇ ਚੋ ਲਵੇ
ਠੀਕ ਆ ਬਾਈ, ਠੀਕ ਆ ਵੀ। ਨਹੀਂ ਸੀ ਸੀਲ ਠੰਡੀ ਆ ਹੈ ਜੀ?
ਜਾਂ ਜਮਾ ਸੀਲ ਠੰਡੀ, ਭਾਵੇਂ ਜਵਾਕ ਬਹਿ ਜੇ ਭਾਵੇਂ ਹੇਠਾਂ ਯਾਰ।
ਠੀਕ ਆ। ਅੱਛਾ ਮੈਂ ਚੰਗੀ ਆ ਬਾਈ, ਟਿਕਾਣਾ ਬਹੁਤ ਆ, ਮੈਂ ਤਾਂ ਲੇਵਾ ਬਹੁਤ ਬਣਾਊਗੀ ਮੈਂ ਹਜੇ ਤਾਂ।
ਹਾਂਜੀ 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 ਹਾਂਜੀ।
ਹੂੰ। ਅੱਛਾ ਅੰਮ੍ਰਿਤ ਬਾਈ, ਇੱਕ ਗੱਲ ਹੋਰ ਆ ਵੀ ਜੇ ਕੋਈ ਆਪਣਾ ਜਿਵੇਂ ਘਰੇ ਭਰਾ ਰੱਖਣ ਵਾਲਾ, ਕਈ ਬੰਦਿਆਂ ਨੇ ਵੀ ਫੈਂਟ ਫੁੰਡ ਘਿਓ ਘਾ ਓਕੇ ਆਉਂਦਾ ਇਹਦੇ ਜਮਾਂ?
ਪੂਰਾ ਪੂਰਾ ਵਧੀਆ।
ਠੀਕ ਆ ਬਾਈ, ਠੀਕ ਆ। ਵੀਰ ਇੱਕ ਪੱਖ ਤੋਂ ਚੰਗੀ ਆ।
ਹਾਂ,
ਟੀਕਾ ਭਰਾਇਆ ਕਿ ਸਾਹਨ ਤੋਂ ਕ੍ਰੋਸ ਆ ਬਾਈ?
ਸਾਹ ਤੋਂ ਕ੍ਰਾਸ ਕਰਾਈ।
ਡਾਇਰੈਕਟ ਕ੍ਰੋਸ ਹੋਈ ਹੋਈ। ਠੀਕ ਆ ਜੀ।
ਹਾਂ ਹਾਂ।
ਤੇ ਇਹਦਾ ਰੇਟ ਬਾਈ ਫਿਰ ਮਾਨਤਾਨ ਹੋ ਜੂ ਥੋੜਾ ਬਹੁਤਾ?
ਰੇਟ ਭਾਈ ਡੇਢ ਲੱਖ ਰੁਪਏ, ਥੋੜਾ ਘਣਾ ਕਰ ਦਾਂਗੇ ਜੀ।
ਠੀਕ, ਕੱਢਿਓ ਬਾਹਰ ਨੂੰ, ਤੋਰੇ ਮਾੜਾ ਖੋਲੋ ਬਾਈ। ਲੈ ਵੀ ਮਿੱਤਰੋ, ਪੂਰੀ ਵੱਡੀ ਮੈਂ ਉੱਚੀ ਲੰਮੀ, ਇਹ ਗੱਲ ਨੋਟ ਰੱਖਿਆ ਜੇ। ਵੇਖੋ ਅਗਲਾ ਦੀ ਬਰੀਕੀ ਬਰੂਕੀ ਵਾਲੇ ਪੱਖ ਤੋਂ ਮੈਂ ਤੁਸੀਂ ਆਪ ਵੀ ਜਾਣੂ ਹੋਵੋਗੇ ਮਿੱਤਰੋ। ਮੈਂ ਹਾਂ ਇਹਨੂੰ ਕੱਢ ਲਓ ਬਾਹਰ ਨੂੰ, ਕੋਈ ਗੱਲ ਨਹੀਂ।
ਮਾੜੀ ਬਾਰੀ
ਹੂੰ ਵੱਡੀ ਵੱਡੀ ਬਹੁਤ ਆ ਹਨਾ। ਲੈ ਮਿੱਤਰਾ, ਕੈਮਰੇ ਦੇ ਕਰਦੀ ਕੈਦ ਤਸੱਲੀ ਨਾਲ। ਆਜੋ ਜੀ, ਮੋੜ ਦਿਓ, ਬਣ ਦੋ। ਸੋਹਣੀ ਮੈਂ ਆ, ਸੋਹਣਾ ਮੈਂ ਸੋਹਣਾ ਮੈਨੂੰ ਲੇਵਾ ਲੱਗਾ ਹੋਇਆ, ਸੋਹਣੇ ਸਰੀਰਕ ਬਣਤਰ ਦੀ ਮੈਂ ਆ ਮਿੱਤਰੋ। ਡੇਢ ਲੱਖ ਰੁਪਈਆ ਘਰ ਦੀ ਝੋਟੀ।
ਘਰ ਘਰ ਦੀ ਝੋਟੀ ਆਪਣੀ।
ਸੂਆ ਤੀਜਾ ਐਤਕੀ?
ਹਾਂਜੀ ਹਾਂਜੀ।
ਤੀਜਾ। ਲੰਮੀ ਲੰਮੀ ਵੀ ਬਹੁਤ ਆ ਮੈਂ ਆ, ਦੁੱਧ ਵਾਲੀ ਮੈਂ ਆ, ਬਾਹਰ ਕੱਢੀ ਤੋਂ ਪਤਾ ਲੱਗਦਾ। ਹੂੰ ਛਾਪ ਹੈਗੀ ਉਨੀ ਕੀ ਹਨਾ?
ਕੱਦ ਬਹੁਤ ਆ ਮੱਝ ਦਾ ਲੈ।
ਹੈ ਬਾਈ, ਆ ਛਾਪ ਢਲੀ ਹੈ ਕਿ ਵੈਸੇ ਲੱਗਦਾ?
ਹੈਂ ਨਹੀਂ, ਵੈਸੇ ਹੀ ਆ ਤਾਂ ਮਾੜੇ ਮੋਟੇ ਪੁੜੇ ਤੋੜ ਤੋੜੂ ਹੀ ਹੋਣਾ, ਪਸ਼ੂ ਕਰਦਾ ਹੀ ਰਹਿੰਦਾ ਜਦੋਂ ਸੂਣ ਦੇ ਨੇੜੇ ਆ ਜੇ ਵੀ ਥੋੜਾ ਘਣਾ ਤਾਂ।
ਹਾਂ ਠੀਕ ਆ ਬਾਈ, ਹਾਂ ਸੂਣ ਦੇ ਨੇੜੇ ਆ। ਠੀਕ ਠੀਕ ਹੈ। ਨਹੀਂ ਨਹੀਂ ਆਪਣਾ ਪੁੱਛਣਾ ਫਰਜ਼ ਆ ਨਾ ਜੀ।
ਹਾਂ, ਨਹੀਂ ਨਹੀਂ, ਛਾਪ ਛੂਪ ਕੋਈ ਨਹੀਂ ਟਲੇਗੀ।
ਓਕੇ ਠੀਕ ਹੈ ਜੀ। ਅੱਛਾ ਮਾਂ ਬਾਈ, ਨੰਬਰ ਆਪਣਾ ਕਿੰਨਾ ਵਾ ਜੀ?
ਅਠੱਤਰ ਇੱਕ ਬਿਆਲੀ ਪਚਾਨਵੇਂ ਸੱਤ ਤਿਰਾਸੀ, ਅਠੱਤਰ ਇੱਕ ਬਿਆਲੀ ਪਚਾਨਵੇਂ ਸੱਤ ਤਿਰਾਸੀ ਜੀ।
ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਅਠੱਤਰ ਇੱਕ ਬਿਆਲੀ ਹੈ ਨਾ ਜੀ, ਪਚਾਨਵੇਂ ਸੱਤ ਤਿਰਾਸੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਤੁਸੀਂ ਰਾਬਤਾ ਕਾਇਮ।
ਹਾਂਜੀ ਹਾਂਜੀ, ਤਿਰਾਸੀ।
ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ। ਘਰ ਦਾ ਐਡਰੈਸ ਇੱਕ ਵਾਰੀ ਫਿਰ ਨੋਟ ਕਰ ਲਓ। ਮਿਰਜੇ ਕਿਆਂ ਤੋਂ ਕੱਬਰ ਵੱਛੇ ਵਾਲੀ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਦਾ ਘਰ ਆ। ਅੰਮ੍ਰਿਤਪਾਲ ਬਾਈ ਦਾ ਨਾਮ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।